ਹਾਂਜੀ ਪੁਰਸ਼ੋਤਮ ਜੀ, ਕਿਹੜੀ ਕਿਹੜੀ ਸਮੱਸਿਆ ਸੀ ਤੁਹਾਡੀ?
ਇੱਕ ਤਾਂ ਗਠੀਏ ਤੋਂ ਕਾਫੀ ਪਰੇਸ਼ਾਨ ਸੀ ਮੈਂ।
ਗਠੀਆ ਕਿੰਨਾ ਪੁਰਾਣਾ, ਕਿੰਨੇ ਸਾਲਾਂ ਤੋਂ ਸੀ ਗਠੀਆ?
ਗਠੀਆ ਤਾਂ ਇੱਕ ਸਾਲ ਲਗਭਗ ਸੀ।
ਇੱਕ ਸਾਲ ਤੋਂ ਲਗਭਗ ਗਠੀਆ ਹੋ ਗਿਆ ਸੀ ਇਹਨਾਂ ਨੂੰ।
ਕਾਲਾ ਪੀਲੀਆ ਲਗਭਗ ਦਸ ਸਾਲ ਤੋਂ ਮੈਡੀਸਨ ਖਾ ਜਾਂਦੇ ਸੀ।
ਦਸ ਸਾਲ ਤੋਂ ਕਾਲੇ ਪੀਲੀਏ ਨਾਲ ਜੂਝ ਰਿਹਾ ਸੀ। ਉਸ ਤੋਂ ਅੱਗੇ
ਤੀਸਰਾ ਛਾਤੀ ਦਾ, ਫੇਫੜੇ ਸ਼ਰਿੰਕ ਹੋ ਗਏ ਸੀ ਕਰੋਨਾ ਦੌਰਾਨ।
ਕਰੋਨਾ ਦੌਰਾਨ ਇਹਨਾਂ ਦੇ ਫੇਫੜੇ ਸੁੰਗੜ ਗਏ ਸੀ। ਸਾਡੀ ਸੇਵਾ ਫ੍ਰੀ ਹੈ ਜੀ। ਤੁਸੀਂ ਇਸ ਵੀਡੀਓ ਰਾਹੀਂ ਹੋਰ ਭੈਣ ਭਰਾਵਾਂ ਨੂੰ ਵੀ ਸੂਚਿਤ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹੋਰ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਵੀਡੀਓ ਚੰਗੀ ਲੱਗੀ ਹੈ, ਲਾਈਕ ਵੀ ਕਰਨਾ ਤਾਂ ਸ਼ੇਅਰ ਜ਼ਰੂਰ ਕਰਿਓ। ਕਿੱਥੋਂ ਕਿੱਥੋਂ ਦਵਾਈ ਲੈਂਦੇ ਰਹੇ ਉਹਨਾਂ ਦੀ?
ਅੰਮ੍ਰਿਤਸਰ ਤੋਂ ਚੱਲ ਰਹੀ ਫੇਫੜਿਆਂ ਦੀ ਦਵਾਈ ਅਤੇ ਬਠਿੰਡੇ ਤੋਂ ਕਾਲੇ ਪੀਲੀਏ ਦੀ ਅਤੇ ਗਠੀਏ ਦੀ ਲੁਧਿਆਣੇ ਤੋਂ।
ਫੇਫੜਿਆਂ ਦੀ ਦਵਾਈ ਇਹਨਾਂ ਦੀ ਅੰਮ੍ਰਿਤਸਰ ਤੋਂ ਚੱਲਦੀ ਸੀ, ਕਾਲੇ ਪੀਲੀਏ ਦੀ ਬਠਿੰਡੇ ਤੋਂ, ਗਠੀਏ ਦੀ ਲੁਧਿਆਣੇ ਤੋਂ।
ਦਵਾਈਆਂ ਨਾਲ ਤਾਂ ਬਸ ਜਿੰਨਾ ਚਿਰ ਦਵਾਈ ਲਈ ਜੋ।
ਕਿੰਨੇ ਮਹੀਨੇ ਪਹਿਲਾਂ ਆਏ ਤੁਸੀਂ?
ਦੋ ਮਹੀਨੇ ਪਹਿਲਾਂ।
ਦੋ ਮਹੀਨੇ ਪਹਿਲਾਂ। ਤੇ ਕਿੰਨਾ ਕੁ ਫਰਕ ਪਿਆ ਤੁਹਾਨੂੰ?
ਗਠੀਆ ਤਾਂ ਬਿਲਕੁਲ ਠੀਕ ਹੈ।
ਕਾਲਾ ਪੀਲੀਆ ਜਿਹਦੀ ਦਸ ਸਾਲ ਦਵਾਈ ਖਾਧੀ, ਆਪਣੇ ਮੂੰਹੋਂ ਬੋਲੋ, ਇਹ ਨਾ ਕੋਈ ਸਮਝੇ ਕਿ ਸਿਖਾ ਕੇ ਬੁਲਾ ਰਹੇ ਨੇ।
ਹਾਂਜੀ, ਉਹ ਵੀ ਠੀਕ ਹੈ। ਕਾਲ ਨਹੀਂ ਨਹੀਂ ਨਹੀਂ, ਕਾਲੀ ਪੀਲੀਆ ਬਿਲਕੁਲ ਠੀਕ ਹੈ, ਗਠੀਆ ਵੀ ਠੀਕ ਹੈ।
ਕਾਲਾ ਪੀਲੀਆ ਬਿਲਕੁਲ ਠੀਕ ਹੈ। ਫੇਫੜਿਆਂ ਦੀ ਸਮੱਸਿਆ ਇਹਨਾਂ ਦੀ, ਇਹਨਾਂ ਨੂੰ ਅਸੀਂ ਦੱਸ ਦਿੱਤਾ ਸੀ ਕਿ ਠੰਡ ਦੇ ਦੌਰਾਨ ਜਿਹੜੀਆਂ ਸਾਹ ਨਾਲ ਸੰਬੰਧਿਤ ਸਮੱਸਿਆਵਾਂ ਹੁੰਦੀਆਂ, ਸਾਡੇ ਖੇਤਰ 'ਚ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈ। ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਯੋਗ ਕੇਂਦਰ ਆਓ, ਇਹਦਾ ਲਾਭ ਉਠਾਓ।
ਹਾਂਜੀ, ਯੋਗ ਕਰੋ, ਸਰੀਰ ਨੂੰ ਫਿਟ ਰੱਖੋ। ਅਸੀਂ ਇੱਥੇ ਆਉਣ ਤੇ ਤੁਹਾਡੇ ਤੋਂ ਕੋਈ ਖਰਚਾ ਲਿਆ ਗਿਆ?
ਨਹੀਂ, ਬਿਲਕੁਲ ਨਹੀਂ, ਫ੍ਰੀ ਸੇਵਾ।
ਸਾਡੀ ਸੇਵਾ ਫ੍ਰੀ ਹੈ ਜੀ। ਤੁਸੀਂ ਇਸ ਵੀਡੀਓ ਰਾਹੀਂ ਹੋਰ ਭੈਣ ਭਰਾਵਾਂ ਨੂੰ ਵੀ ਸੂਚਿਤ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹੋਰ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਵੀਡੀਓ ਚੰਗੀ ਲੱਗੀ ਹੈ, ਲਾਈਕ ਵੀ ਕਰਨਾ ਤਾਂ ਸ਼ੇਅਰ ਜ਼ਰੂਰ ਕਰਿਓ।